ਬੋਲੇ ਸੋ ਨਿਹਾਲ। ਆਜੋ ਪ੍ਰਧਾਨ ਜੀ, ਮਾੜਾ ਜਿਹਾ।
ਹਾਂਜੀ, ਇਸ 5 ਨੰਬਰ ਵਾਰਡ ਵਿੱਚ ਪਾਣੀ ਦੀ ਬੜੀ ਪ੍ਰੋਬਲਮ ਚੱਲ ਰਹੀ ਸੀਗੀ ਤੇ ਕਾਫੀ ਜ਼ਿਆਦਾ ਪ੍ਰੋਬਲਮ ਸੀ। ਪਾਣੀ ਤੋਂ ਬਿਨਾਂ ਲੋਕਾਂ ਦੇ ਸ਼ਿਕਾਇਤਾਂ ਬੜੀਆਂ ਆ ਰਹੀਆਂ ਸਨ ਤੇ ਕੋਈ ਜਗ੍ਹਾ ਦਾ ਬੰਦੋਬਸਤ ਨਹੀਂ ਸੀ ਹੋ ਰਿਹਾ। ਫਿਰ ਐਮਸੀ ਸਾਹਿਬ ਨੇ ਇਹ ਜਗ੍ਹਾ ਸਿਲੈਕਟ ਕੀਤੀ, ਭਗਤ ਘਾਟ ਦੇ ਸ਼ਮਸ਼ਾਨ ਘਾਟ ਵਿੱਚ ਟਿਊਬਵੈੱਲ ਅੱਜ ਲਗਾਇਆ ਜਾ ਰਿਹਾ ਤੇ ਇਸ ਦਾ ਸਾਰਿਆਂ ਨੂੰ ਫਾਇਦਾ ਹੋਏਗਾ। ਇਸ ਦੇ ਉੱਤੇ ਲਗਭਗ 46 ਲੱਖ ਦਾ ਖਰਚਾ ਆਉਣ ਦਾ ਅਨੁਮਾਨ ਹੈ ਤੇ ਬੋਰ ਹੋਏ, ਪ੍ਰਮਾਤਮਾ ਕਰੇ ਸਾਰਿਆਂ ਨੂੰ ਪਾਣੀ ਮਿਲੇ।
ਕਦ ਤੱਕ ਸ਼ੁਰੂ ਹੋ ਜਾਏਗਾ ਕੰਮ ਇਹਦਾ?
ਸ਼ੁਰੂਆਤ ਹੈ ਜੀ, ਬਸ ਅੱਜ ਸ਼ੁਰੂ ਹੋ ਗਿਆ ਤੇ ਬਸ ਨਾਲ ਹੀ ਇੱਕ ਦੋ ਦਿਨ ਦੇ ਵਿੱਚ ਕੰਮ ਸ਼ੁਰੂ ਕਰਕੇ ਇਹਨਾਂ ਨੇ। ਹਾਂਜੀ, ਵੱਖ-ਵੱਖ ਵਾਰਡਾਂ ਦੇ ਵਿੱਚ ਕੰਮ ਲੁੱਕ ਦੇ ਸ਼ੁਰੂ ਹੋ ਗਏ ਆ। ਸਨੀ ਇਨਕਲੇਵ ਦੇ ਵਿੱਚ ਵੀ ਹੋ ਗਿਆ, ਜਿਸ ਤਰ੍ਹਾਂ ਹੁਣ 15 ਨੰਬਰ ਵਾਰਡ ਹੋ ਗਿਆ, 14 ਨੰਬਰ, ਪ੍ਰੀ ਮਿਕਸ ਦੇ ਜਿੱਥੇ ਜਿੱਥੇ ਪਾਸ ਹੈਗੇ ਕੰਮ ਸਾਰੇ ਵਾਰਡਾਂ ਵਿੱਚ ਹੋਣਗੇ ਤੇ ਬਾਕੀ ਟਾਈਲਾਂ ਦੇ ਕੰਮ ਵੀ ਸ਼ੁਰੂ ਹੋ ਗਏ ਆ।
3 ਨੰਬਰ 'ਚ ਵੀ ਟਿਊਬਵੈੱਲ ਪਾਸ ਹੈ 3 ਨੰਬਰ 'ਚ ਵੀ ਟਿਊਬਵੈੱਲ ਪਾਸ ਹੈ।
5 ਨੰਬਰ ਵਿੱਚ ਵੀ। ਹਾਂਜੀ, 3 ਨੰਬਰ ਵਾਰਡ ਵਿੱਚ ਵੀ ਟਿਊਬਵੈੱਲ ਪਾਸ ਹੈ, ਉਹ ਵੀ ਜਲਦੀ ਲਗਾਵਾਂਗੇ ਆਪਾਂ। ਤੇ 16 ਨੰਬਰ ਵਾਰਡ ਵਿੱਚ ਦੋ ਟਿਊਬਵੈੱਲ ਲੱਗ ਚੁੱਕੇ ਹੈ, 15 ਨੰਬਰ ਵਿੱਚ ਟਿਊਬਵੈੱਲ ਲਗਾਇਆ ਤੇ 12 ਔਰ 14 ਨੰਬਰ ਦਾ ਵੀ ਟਿਊਬਵੈੱਲ ਲੱਗ ਚੁੱਕਿਆ। ਕਾਫੀ ਪ੍ਰਗਤੀ ਹੁਣ ਉਹਦੇ 'ਚ ਆਪਾਂ ਸ਼ੁਰੂ ਕਰ ਦਿੱਤੇ ਆ ਕੰਮ। ਵੱਖ-ਵੱਖ ਵਾਰਡਾਂ 'ਚ ਜਿੰਨੇ ਵੀ ਪਾਸ ਹੈਗੇ ਆ, ਜਲਦੀ ਹੋ ਜਾਣਗੇ।
ਉਦਮ ਸਦਕਾ ਹੀ ਆਪਣਾ ਕੰਮ ਨੇਪਰੇ ਚੜ੍ਹਨ ਚੱਲਿਆ ਹੈ। ਇਹਨਾਂ ਨੇ ਹੀ ਸਾਨੂੰ ਪਾਣੀ ਦੀ ਕਿੱਲਤ ਦੂਰ ਕਰਨ ਵਾਸਤੇ ਪ੍ਰੇਰਿਆ ਜੀ। ਇਹਨਾਂ ਦੇ ਯਤਨਾਂ ਸਦਕਾ ਹੀ ਸਾਡੇ ਟਿਊਬਵੈੱਲ ਲੱਗ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨੰਬਰ 5 ਦੇ ਵਿੱਚ ਸਾਡੇ ਐਮਸੀ ਮੇਰੇ ਮਦਰ ਹੈ ਜੀ, ਪਰਮਜੀਤ ਕੌਰ ਘੜੂਆਂ। ਉਰੇ ਪਹਿਲਾਂ ਟਿਊਬਵੈੱਲ ਲੱਗਿਆ ਹੋਇਆ ਸੀਗਾ ਜੀ, ਉਹ 2 ਕੁ ਸਾਲ ਤੋਂ ਫੇਲ ਹੋ ਗਿਆ ਸੀਗਾ ਜੀ। ਫਿਰ ਅਸੀਂ ਦੁਬਾਰੇ ਆਪਣਾ ਮਤਾ ਪਵਾ ਕੇ ਜੀ ਨਵਾਂ ਟਿਊਬਵੈੱਲ ਪਾਸ ਕਰਵਾਇਆ ਜੀ। ਧੰਨਵਾਦ ਕਰਦੇ ਹਾਂ ਜੀ ਆਪਣੇ ਐਮਐਲਏ ਸਾਹਿਬ ਦਾ ਵੀ, ਅਨਮੋਲ ਗਗਨ ਮਾਨ ਜੀ ਦਾ, ਤੇ ਪ੍ਰਧਾਨ ਨਗਰ ਕੌਂਸਲ ਖਰੜ ਦਾ ਜੀ, ਬੀਬੀ ਅੰਜੂ ਚੰਦਰ ਜੀ ਦਾ, ਜਿਨ੍ਹਾਂ ਨੇ ਅੱਜ ਸਾਨੂੰ ਸਹਿਯੋਗ ਦੇ ਕੇ ਸਾਡਾ ਕੰਮ ਅੱਜ ਇੱਥੇ ਸ਼ੁਰੂ ਕਰਵਾਇਆ ਜੀ। ਤੇ ਕੱਲ੍ਹ ਵੀ ਇੱਕ ਜਿਹੜੀ ਸਾਡੀ ਮੇਨ ਸੜਕ ਹੈ ਜੀ, ਆਪਣੇ ਵਾਰਡ ਨੰਬਰ 5 ਔਰ 3 ਦੀ ਜੀ, ਉਹਦਾ ਵੀ ਕੰਮ ਸ਼ੁਰੂ ਹੋਇਆ ਜੀ, ਜਿਹਦੇ ਪਰ 30 ਕੁ ਲੱਖ ਰੁਪਏ ਦੀ ਲਾਗਤ ਆਉਣੀ ਆ। ਤੇ ਹੋਰ ਵੀ ਜਿੰਨੇ ਰਹਿੰਦੇ ਕਾਰਜ ਹੈ, ਉਹ ਪ੍ਰਧਾਨ ਜੀ ਨਾਲ ਦੀ ਨਾਲ ਸ਼ੁਰੂ ਕਰਵਾ ਰਹੇ ਆ ਜੀ। ਧੰਨਵਾਦ ਜੀ ਸਾਰਿਆਂ ਦਾ।